ਬੈਠ ਕੇ 2-2, 3-3 ਲੱਖ ਦੇ ਚੈੱਕ ਦੇਣ ਨਾਲ ਕੁਝ ਨਹੀਂ ਹੋਣਾ, ਕਿਉਂਕਿ ਅੱਜ ਪੰਜਾਬ ਇੰਨਾ ਖੁਸ਼ਹਾਲ ਨਹੀਂ ਹੈ। ਪੰਜਾਬ ਨੂੰ ਇਹ ਨਹੀਂ ਹੈ ਕਿ ਸਾਡੇ ਪੰਜਾਬ 'ਚ ਕੋਈ ਵੀ ਪ੍ਰੋਬਲਮ ਨਹੀਂ ਹੈ। ਉਹ ਤਾਂ ਖੁਸ਼ਹਾਲ ਦੇਸ਼ ਵਾਲਾ ਬੰਦਾ ਕਰ ਸਕਦਾ ਹੈ ਕਿ ਸਾਰਾ ਪੰਜਾਬ ਖੁਸ਼ਹਾਲ ਹੈ, ਕੋਈ ਪ੍ਰੋਬਲਮ ਹੀ ਨਹੀਂ ਚੱਲ ਰਹੀ, ਚਲੋ ਮੈਂ ਸੰਗਤ ਚੱਲਾਂ। ਵੀ ਹੁਣ ਪੁੱਛਾਂ ਵੀ ਸਾਰਾ ਕੁਝ ਵਧੀਆ ਹੋ ਗਿਆ, ਡਿਵੈਲਪਮੈਂਟ ਪੂਰੀ ਹੋ ਗਈ, ਕਿਸੇ ਬੰਦੇ ਨੂੰ ਪੁਲਿਸ ਦੀ ਪ੍ਰੋਬਲਮ ਨਹੀਂ, ਕਿਸੇ ਬੰਦੇ ਨੂੰ ਐਡਮਿਨਿਸਟ੍ਰੇਸ਼ਨ ਨਾਲ ਪ੍ਰੋਬਲਮ ਨਹੀਂ, ਹੁਣ ਮੈਂ ਖੁੱਲ੍ਹ ਕੇ ਸੰਗਤ ਜਾਵਾਂ ਤੇ ਮੈਂ ਪੁੱਛਾਂ ਵੀ ਤੁਹਾਡੀ ਕੋਈ ਕਿਹੜੀ ਤਕਲੀਫ ਰਹਿ ਗਈ ਜੀ, ਥੋੜ੍ਹੀਆਂ ਮੋਟੀਆਂ ਰਹਿ ਗਈਆਂ, ਮੈਂ ਪੂਰ ਕਰ ਲਾਂ।
ਮੈਂ ਹੁਣ ਕੀ ਕਰ ਸਕਦਾ ਜੀ? ਹਰ ਇੱਕ ਨੂੰ ਆਪ ਸੋਚਣਾ ਚਾਹੀਦਾ। ਸਾਨੂੰ ਤਾਂ ਜਿਹੜਾ ਕੋਈ ਹੁਕਮ ਕਰਨ, ਮੈਨੂੰ ਜਿਸ ਵੇਲੇ ਬੀਬੀ ਜੀ ਮਿਲੇ ਹੈ, ਮੈਂ ਜਿਹੜੇ ਉਹਨਾਂ ਦੇ ਕੰਮ ਸੀ ਉਹ ਨੋਟ ਕੀਤੇ ਹੈ ਔਰ ਮਹਿਕਮੇ ਨੂੰ ਆਖਿਆ ਉਹ ਹੱਲ ਵੀ ਕਰੋ। ਔਰ ਮਹਿਕਮਾ ਵੀ ਜਿਹੜੇ ਲੋਕਲ ਬਾਡੀ ਜਾਂ ਹੋਰ ਆ, ਉਹ ਬੀਜੇਪੀ ਕੋਲੇ। ਲੇਕਿਨ ਫਿਰ ਵੀ ਮੈਂ ਆਪ ਕੋਈ ਵੀ ਮੈਨੂੰ ਕਹਦਾ, ਮੈਂ ਤੇ ਮੇਰੇ ਵਾਸਤੇ ਸਾਰੇ ਇੱਕ ਪਰਿਵਾਰ ਦੇ ਮੈਂਬਰ।
ਦਰਅਸਲ ਮੁੱਖ ਮੰਤਰੀ ਅੱਜ ਅੰਮ੍ਰਿਤਸਰ ਦੇ ਹਲਕਾ ਬਾਬਾ ਬਕਾਲਾ ਵਿਖੇ ਸੰਗਤ ਦਰਸ਼ਨ ਕਰ ਰਹੇ ਸਨ ਅਤੇ ਸੂਬੇ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਸ਼੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਲਈ ਵੀ ਪਹੁੰਚੇ। ਗੁਰੂ ਘਰ ਮੱਥਾ ਟੇਕ ਕੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਮੁੱਖ ਮੰਤਰੀ ਨੇ ਦੱਸਿਆ ਕਿ ਉਹਨਾਂ ਦੀ ਸਰਕਾਰ ਪੰਜਾਬ ਦੇ ਹਰ ਹਲਕੇ ਦੇ ਵਿਕਾਸ ਲਈ ਵਚਨਬੱਧ ਹੈ ਤੇ ਕਿਸੇ ਨਾਲ ਵੀ ਕੋਈ ਵਿਤਕਰਾ ਨਹੀਂ ਕੀਤਾ ਜਾ ਰਿਹਾ। ਉਹਨਾਂ ਦੱਸਿਆ ਕਿ ਉਹ ਸੂਬੇ ਦੇ ਹਰ ਹਲਕੇ ਦੇ ਵਿੱਚ ਸੰਗਤ ਦਰਸ਼ਨ ਪ੍ਰੋਗਰਾਮ ਰਾਹੀਂ ਹਲਕੇ ਦੀ ਜਨਤਾ ਦੇ ਨਾਲ ਰੂਬਰੂ ਹੋ ਰਹੇ ਨੇ, ਤਾਂ ਜੋ ਲੋਕਾਂ ਦੀਆਂ ਮੁਸ਼ਕਲਾਂ ਨੂੰ ਕੋਲੋਂ ਜਾਣਿਆ ਜਾ ਸਕੇ।